ਭਜਨਾਂ ਵਾਲੀ ਕੀ ਕਹਿੰਦਾ ਸੰਤ ਜੀ? ਵੀ ਮਰ ਜਣਿਆ, ਵੀ ਭਾਜਣਿਆ, ਵੀ ਮਰ ਜਣਿਆ, ਤੂੰ ਝੰਡੀਆਂ ਲਾਈ ਫਿਰਦਾ ਕਿਸਾਨੀ, ਵੀ ਮਰ ਜਣਿਆ, ਮੈਨੂੰ ਲੱਗਦਾ ਆ ਤਾਂ ਤੂੰ ਖਨੌਰੀ ਬਾਰਡਰ ਤੇ ਜਾਏਗਾ। ਵਾਹ ਬਈ ਵਾਹ, ਵਾਹ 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 ਵਾਹ। ਮੈਂ ਕਹਿੰਦਾ ਸਾਂਤੀਏ, ਤੈਂ ਤਾਂ ਮੇਰੇ ਦਿਲ ਦੀ ਗੱਲ ਏ ਬੁੱਝ ਲਈ, ਦਿਲ ਦੀ ਗੱਲ ਬੁੱਝ ਲਈ। ਉੱਥੇ ਕਿਸਾਨ ਦੇਖ ਲੈ ਬਾਰਡਰਾਂ ਤੇ ਡਟੇ ਬੈਠੇ ਨੇ। ਮੇਰਾ ਵੀ ਦਿਲ ਕਰਿਆ ਆ ਸਾਂਤੀਏ ਵੀ ਆਪਾਂ ਵੀ ਭਾਈ ਉਹਨਾਂ ਦਾ ਸਾਥ ਦਈਏ ਤੇ ਨਾਲ ਆਪਣਾ ਮਾੜੂ ਨਹੀਂ ਮਾੜੂ ਵੀ ਮਰ ਜਣਿਆ ਹੋ ਜਿਹੜਾ ਬੈਠਾ ਰਹਿੰਦਾ ਮੋੜ ਤੇ। ਉਹ ਕਹਿੰਦਾ ਭੱਜਣਿਆ ਸਾਡੀਆਂ ਵੀ ਮੰਗਾਂ ਨੇ। ਮੈਂ ਕਿਹਾ ਤੇਰੀ ਕਿਹੜੀ ਮੰਗ ਓਏ? ਕਹਿੰਦਾ ਮੈਂ ਵੀ ਸਰਕਾਰ ਕੋਲ ਮੰਗ ਰੱਖਣੀ ਆ। ਵੀ ਦੇਖ ਲੈ ਭਾਈ, ਹੁਣ ਮੰਗਾਂ ਦੀ ਗੱਲ ਆ ਗਈ ਸਾਂਤੀਏ, ਮੰਗਾਂ ਦੀ ਗੱਲ ਆ ਗਈ। ਹਰੇਕ ਹੀ ਕਹਿੰਦਾ ਵੀ ਭਜਨਿਆ ਵੀ ਅਸੀਂ ਮੰਗ ਜਿੱਤਣੀਆਂ ਜਿੱਤਣੀਆਂ। ਅਸੀਂ ਸਾਂਤੀ ਹੁਣ ਤਾਂ ਜਿੱਤ ਕੇ ਘਰ ਵੜਾਂਗੇ, ਆਏ ਨਹੀਂ ਜਾਂਦੇ, ਚਾਹੇ ਸਾਨੂੰ ਭਗਤੀ ਨਾ ਕਰਨੀ ਪੈ ਜਾਵੇ। ਲਓ ਗੱਗੂ ਗੱਲ ਉਹ ਕਿੱਦਾਂ, ਅੱਜ ਜ਼ਮੀਨਾਂ ਦੀ ਇਹਨੂੰ ਸਾਡੇ ਖੂਨ ਪਸੀਨਿਆਂ ਨੂੰ ਲੈਣ ਵਾਸਤੇ ਉਹ ਸਾਨੂੰ ਬਾਰਡਰਾਂ ਤੇ ਤਾਣਾ ਤਾਣੀ ਹੋਣਾ ਪਿਆ। ਤੇ ਮੈਨੂੰ ਇਹ ਵੀ ਪਤਾ ਓਏ ਕਿਸਾਨਾਂ ਦੇ ਹੱਕ ਜ਼ਰੂਰ ਮਿਲਣੇ ਚਾਹੀਦੇ ਨੇ ਜੱਗਿਆ। ਲਓ ਜੋਗਰਾਜ ਦੀ ਆਵਾਜ਼, ਜੋਗਰਾਜ ਕਰ, ਓਏ ਜਾ ਚਲੇ ਜਾ ਓਏ, ਅਸੀਂ ਤੇਰੀਆਂ ਗਡਾੜੀਆਂ ਧਮਕੀਆਂ ਤੋਂ ਨਹੀਂ ਡਰਦੇ ਮੌਲਿਆ, ਜਾ ਚਲੇ ਜਾ। ਲਓ ਇੰਨੀ ਕੁ ਹਾਜ਼ਰੀ ਸਾਰੇ ਭਰਾਵਾਂ ਦੇ ਮੂਹਰੇ ਤੇ ਸਾਰਿਆਂ ਦਾ
ਬਾਈ ਬਣ ਕੇ ਆਵਾਜ਼ ਹੋਰ ਕੱਢ, ਆਵਾਜ਼ਾਂ
ਹੈ।
ਕਦੇ ਕਹੋ ਜਾਮੇ ਦੀ ਕਰਦੇ ਓਏ,
ਕੱਢ।
ਜਾਮਾ ਕਿਵੇਂ ਸਟਾਰਟ ਹੁੰਦਾ, ਜਾਮੇ ਦੀ ਆਵਾਜ਼। ਅੱਜ ਮੇਰਾ ਵੀਰ
ਸਨੀ ਦਿਓਲ ਦੀ ਵੀ ਰਹਿੰਦੀ ਆ ਯਾਰ।
ਉਹ ਤੂੰ ਕੱਢ ਕੱਢ ਕੱਢ।
ਮੇਰਾ ਵੀਰ ਖੁਸ਼ ਹੋਇਆ, ਮੇਰਾ ਵੀਰ ਆ। ਪਿੱਛੇ ਮੇਰੇ ਇੱਕ ਕਲਾਕਾਰ ਆ, ਕਲਾਕਾਰ ਪਿੱਛੇ ਨਹੀਂ ਹੁੰਦੇ, ਇਹ ਵਾਕਈ ਪਿੱਛੇ ਬਹਿ ਗਿਆ।
ਉਹ ਆਪਾਂ ਤਾਂ ਬਾਈ ਕਿਹੜੇ ਮਾੜਚੂ ਜਿਹੇ ਕਲਾਕਾਰ ਹਾਂ,
ਨਹੀਂ ਨਹੀਂ, ਉਹ ਤਾਂ ਤੇਰੇ ਸ਼ਕਲ ਤੋਂ ਪਤਾ ਲੱਗਦਾ ਤੂੰ ਕਮਜ਼ੋਰ ਕਲਾਕਾਰ ਆ।
ਪਰ ਘੇਰਦਾ ਮੈਂ ਵੱਡਿਆਂ ਵੱਡਿਆਂ ਨੂੰ ਆ,
ਤੇ ਦੋਸਤੋ ਇਹ ਵੀ ਇੱਧਰ ਆ, ਇੱਧਰ ਆ, ਇਹਨੂੰ ਗਾਣਾ ਅੱਜ ਟਰੈਕਟਰਾਂ ਵਾਲਾ ਸੁਣਾ ਜਿਹੜਾ ਮਾਰਚ।
ਕੰਪੀਟੀਸ਼ਨ ਵੱਡਿਆਂ ਵੱਡਿਆਂ ਨਾਲ ਕਰ ਲੈਣਾ। ਹਾਂ ਬਾਈ, ਹਾਂ ਦੱਸ ਕਿਹੜੇ ਟਰੈਕਟਰ ਵਾਲਾ?
ਚੱਲ ਆਵਾਜ਼ਾਂ ਕੱਢ ਦੇ ਪਹਿਲਾਂ, ਆਵਾਜ਼ਾਂ ਕੱਢ ਦੋ, ਬਾਅਦ ਚ ਕਰਿਓ ਬਾਈ ਜੀ ਤੁਸੀਂ।
ਪਹਿਲਾਂ ਬਾਅਦ 'ਚ ਮੈਂ ਗਾ- ਗਾਣਾ ਸੁਣਾਉਣਾ, ਗਾਣਾ
ਗਾਣਾ ਸੁਣਦੇ ਆ ਫਿਰ, ਪਹਿਲਾਂ ਆਵਾਜ਼ਾਂ ਕੱਢ।
ਪਹਿਲਾਂ ਗਾਣਾ ਹੀ ਸੁਣੋ ਯਾਰ ਤੂੰ, ਬਾਜਾਂ ਫੇਰ ਹੀ ਕੱਢਾਂਗੇ। ਬਾਜਾਂ ਤਾਂ ਸਰਕਾਰ ਨਹੀਂ ਕਢਾ ਰੱਖੀਆਂ ਨੇ,
ਬਾਈ ਦੀ ਚੱਲ ਬਾਈ, ਚੱਲ ਆਵਾਜ਼, ਚੱਲ ਗਾਣਾ ਸੁਣਾ ਦੇ ਬਾਈ,
ਬਾਜਾਂ ਤਾਂ ਸਰਕਾਰ ਨਹੀਂ ਕੱਢ ਰੱਖੀਆਂ ਨੇ।
ਚੱਲ ਬਾਈ।
ਉਹ ਮੈਨੂੰ ਲੱਗਦਾ ਨੀ ਕਿਤੇ ਸਾਨੂੰ ਕਹਿ ਕੇ ਸੱਦੇਂਗੀ ਨੀ ਸੁਣ ਦਿੱਲੀਏ, ਮੈਨੂੰ ਲੱਗਦਾ ਨੀ ਕਿਤੇ ਸਾਨੂੰ ਕਹਿ ਕੇ ਸੱਦੇਂਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨੇ ਆ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨੇ ਆ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ।
ਬੱਟਾ ਬੰਨੇ ਸਾਡੇ ਇਹ ਤਾਂ ਹੈ ਨਹੀਂ ਤੇਰੇ ਬਾਪ ਦੇ, ਦੱਬਲੇ ਕਿੱਟਾ ਕੇ ਅਸੀਂ ਤੇਰੀ ਜੰਗਲਾਤ ਦੇ। ਬੱਟਾ ਬੰਨੇ ਸਾਡੇ ਇਹ ਤਾਂ ਹੈ ਨਹੀਂ ਤੇਰੇ ਬਾਪ ਦੇ, ਦੱਬਲੇ ਕਿੱਟਾ ਅਸੀਂ ਤੇਰੀ ਜੰਗਲਾਤ ਦੇ। ਸਾਨੂੰ ਭੰਡ ਕੇ ਤੂੰ ਅੱਤਵਾਦੀ ਕਹਿ ਕੇ ਛੱਡੇਂਗੀ ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ। ਅੱਠ ਸੌ ਕਿਸਾਨ ਦੀ ਤਾਂ ਪਹਿਲਾਂ ਮੌਤ ਹੋ ਗਈ, ਤੂੰ ਕਰੇ ਫੈਸਲਾ ਨਾ ਸਾਡੇ ਨਾਲ ਖੌਰੇ ਕਿੱਥੋਂ ਖੋ ਗਈ। ਅੱਠ ਸੌ ਕਿਸਾਨ ਦੀ ਤਾਂ ਪਹਿਲਾਂ ਮੌਤ ਹੋ ਗਈ, ਤੂੰ ਕਰੇ ਫੈਸਲਾ ਸਾਡੇ ਨਾਲ ਖੌਰੇ ਕਿੱਥੇ ਖੋ ਗਈ। ਕਿਹੜਾ ਪਿਛਲਾ ਤੂੰ ਬੈਰ ਸਾਡੇ ਨਾਲ ਕੱਢੇਂਗੀ ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ। ਸਾਡੇ ਸੁਭ ਕਰਨ ਤੇ ਕਰ ਗਈ ਤੂੰ ਬਾਹਰ ਨੀ, ਮੰਨੀ ਨਾ ਕਿਸਾਨਾਂ ਸਾਡੇ ਫੇਰ ਵੀ ਨਾਰ ਨੀ। ਸਾਡੇ ਸੁਭ ਕਰਨ ਤੇ ਕਰ ਗਈ ਤੂੰ ਬਾਹਰ ਨੀ, ਮੰਨੀ ਨਾ ਕਿਸਾਨਾਂ ਸਾਡੇ ਫੇਰ ਵੀ ਨਾਰ ਨੀ। ਅਜੇ ਬਾਰਡਰਾਂ ਤੇ ਕਿੰਨੇ ਕੁ ਤੂੰ ਕਿੱਲ ਗੱਡੇਂਗੀ ਨੀ ਸੁਣ ਦਿੱਲੀਏ। ਅਜੇ ਬਾਰਡਰਾਂ ਤੇ ਕਿੰਨੇ ਕੁ ਤੂੰ ਕਿੱਲ ਗੱਡੇਂਗੀ ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ। ਓਏ ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, ਦਸ ਮਹੀਨੇ ਦੇਖ ਐਡਾ ਫੈਸਲਾ ਉਹ ਲੈ ਗਿਆ। ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, ਦਸ ਮਹੀਨੇ ਦੇਖ ਐਡਾ ਫੈਸਲਾ ਉਹ ਲੈ ਗਿਆ। ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਂਗੀ ਨੀ ਸੁਣ ਦਿੱਲੀਏ। ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਂਗੀ ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ, ਬਹੁਤ ਵਧੀਆ ਆਵਾਜ਼ ਲੱਗੀ, ਬਹੁਤ ਵਧੀਆ ਗਾਣਾ ਤੁਹਾਡਾ ਤੇ ਬਹੁਤ ਵੱਡਾ ਸੰਘਰਸ਼ ਆ ਤੁਹਾਡਾ ਬਾਈ। ਤੇ ਆਹ ਆਵਾਜ਼ਾਂ ਤੇਰੀਆਂ ਬਾਈ ਰਹਿ ਗਈ ਆ ਜਸਪਾਲ, ਆਵਾਜ਼ਾਂ ਯਾਰ ਕੱਢ ਕੇ ਸੁਣਾ ਅੱਜ।
ਬਸ ਮੈਂ ਦੋ ਕੁ ਆਵਾਜ਼ਾਂ ਕੱਢੂੰਗਾ।
ਹਾਂ, ਜਿਹੜੀਆਂ ਰਹਿੰਦੀਆਂ ਨੇ।
ਪਹਿਲੀ ਆਵਾਜ਼ ਕੱਢੂੰਗਾ ਜਾਮਾ ਸਟਾਰਟ ਕਿੱਦਾਂ ਹੁੰਦਾ।
ਠੀਕ ਹੈ ਜੀ। ਹਰਮੇਸ਼ਪੁਰੀ ਜੀ,
ਓਕੇ ਓਕੇ, ਬੋਲ ਬੋਲ, ਕੋਈ ਬੋਲੀ ਆ।
हरमेशपुरी। अरे हम वो किसान हैं जो अनाज उगाते हैं। <laughs> बाबूजी, ये बात मैं भी जानता हूँ, किसान अपने हक लेने वास्ते सड़कों में बैठे हैं। बाबूजी, आप नहीं जानते। अरे करण बेटा, ऐसे मत कर, हम जीत के मुड़ेंगे, जीत के मुड़ेंगे, जीत पक्की है।
ਧੰਨਵਾਦ ਜਸਪਾਲ ਹੰਸ ਤੇਰਾ, ਤੇ ਬਹੁਤ ਵਧੀਆ ਲੱਗਿਆ ਖਨੌਰੀ ਬਾਰਡਰ 'ਤੇ ਆਪਣੇ ਕਿਸਾਨ ਬੈਠੇ ਨੇ, ਬਜ਼ੁਰਗ ਬੈਠੇ ਨੇ ਸਾਡੇ ਧਰਨੇ 'ਤੇ। ਸੋ ਬਹੁਤ ਵਧੀਆ ਲੱਗਿਆ ਅੱਜ ਦਾ ਮਾਹੌਲ। ਧੰਨਵਾਦ ਜੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।